ਪੰਜਾਬ ਸਰਕਾਰ ਦੇ ਕੰਨਾਂ 'ਚ ਜਿਹੜਾ ਤੇਲ ਪਾਇਆ, ਉਹਦੇ ਉਸ ਤੋਂ ਬਾਅਦ ਜਿੱਥੇ ਵੀ ਫੀਲਡ 'ਚ ਮੰਤਰੀ ਇਹ ਕਿਤੇ ਵੀ ਜਾਣਗੇ ਤਾਂ ਬਿਜਲੀ ਬੋਰਡ ਦਾ ਚੇਅਰਮੈਨ ਜਾਊਗਾ, ਉਹਦਾ ਘਿਰਾਓ ਕੀਤਾ ਜਾਊ। ਜਿਸ ਤਰ੍ਹਾਂ ਅਸੀਂ ਅੱਜ
ਧੰਨਵਾਦ।
ਗਰਮੀ ਦੇ ਵਿੱਚ ਅਸੀਂ ਧੁੱਪੇ ਖੜੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਮੰਤਰੀਆਂ ਨੂੰ, ਬਿਜਲੀ ਬੋਰਡ ਦੇ ਸੀਐਮ ਨੂੰ ਵੀ ਕਟਹਿਰੇ ਦੇ ਵਿੱਚ ਹੀ ਖੜਾ ਕੀਤਾ ਜਾਊ। ਲੋਕਾਂ ਦੇ ਅੱਗੇ ਅੱਗੇ ਨਾ ਕੋਈ ਖੜਾ ਤੇ ਨਾ ਕਿਸੇ ਨੇ ਖੜਨਾ ਹੈ। ਇਹ ਇਹਨਾਂ ਨੂੰ ਭੁਲੇਖਾ ਪੰਜਾਬ ਸਰਕਾਰ ਨੂੰ। ਅਸੀਂ ਤਾਂ ਮੋਦੀ ਦਾ ਜਾ ਕੇ ਉੱਥੇ ਸਾਡੇ ਸਮੁੱਚੇ ਮੁਲਾਜ਼ਮਾਂ ਤੇ ਕਿਸਾਨਾਂ ਨੇ ਗੋਡੇ ਨੱਕ ਦਮ ਕਰਤਾ ਸੀ। ਇਹ ਪੰਜਾਬ ਸਰਕਾਰ ਕੀ ਚੀਜ਼ ਹੈ, ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸ ਦਾਂਗੇ ਕਿ ਜੇ ਅਸੀਂ ਇਹਨੂੰ ਬਣਾਉਣ ਜਾਣਦੇ ਹਾਂ, ਹਟਾਉਣ ਵੀ ਜਾਣਦੇ ਆ। ਪਹਿਲਾਂ ਮਨਪ੍ਰੀਤ ਬਾਦਲ ਨੂੰ ਪੁੱਛ ਲਓ, ਇਹ ਮਾਲਵੇ ਦੀ ਧਰਤੀ ਤੋਂ ਜਦੋਂ ਕੋਈ ਲਹਿਰ ਚੱਲੀ ਹੈ, ਉਹਦਾ ਫਿਰ ਐਂਡ ਇੱਥੇ ਆ ਕੇ ਹੁੰਦਾ ਹੈ। ਜਦੋਂ ਇਧਰੋਂ ਜਾ ਕੇ ਕੋਈ ਐਂਡ ਲਹਿਰ ਚੱਲੀ ਹੈ, ਮਾਲਵੇ ਦੀ ਧਰਤੀ ਤੇ ਹੁੰਦਾ ਹੈ। ਹੁਣ ਜਿਹੜਾ ਇਹ ਮਾਲਵੇ ਦੀ ਧਰਤੀ ਤੋਂ ਵੱਡਾ ਸੰਘਰਸ਼ ਚੱਲਿਆ ਹੈ, ਅੱਜ ਅਸੀਂ ਪੰਜਾਬ ਸਰਕਾਰ ਦੇ ਕੰਨਾਂ 'ਚ ਜਿਹੜਾ ਤੇਲ ਪਾਇਆ, ਉਹਦੇ ਵਿੱਚ ਹੋਰ ਉਹਨੂੰ ਹਿਲਾਉਣਾ ਚਾਹੁੰਦੇ ਆ ਕਿ ਹੁਣ ਵੀ ਸਮਾਂ ਹੈ। ਇਸ ਤੋਂ ਬਾਅਦ ਜਿਮਨੀ ਚੋਣਾਂ ਆਉਣੀਆਂ ਚਾਰ, ਹਰਿਆਣਾ ਸਰਕਾਰ ਦੇ ਵਿੱਚ ਵੀ ਇਹਨਾਂ ਨੇ ਵੋਟਾਂ 'ਚ ਖੜਾ ਹੋਣਾ ਹੈ। ਆਪਾਂ ਉੱਥੇ ਵੀ ਵੱਡੇ ਲਾਹੇਵੰਦ ਹੋ ਕੇ ਸਮੁੱਚੇ ਪੰਜਾਬ ਦੇ ਮੁਲਾਜ਼ਮ ਜਾ ਕੇ ਉੱਥੇ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ ਕਿ ਇਹ ਭੰਡਾਂ ਦੀ ਸਰਕਾਰ ਹੈ, ਅਸੀਂ ਤਾਂ ਠੱਗੇ ਜਾਇਓ ਭਰਾਵੋ, ਤੁਸੀਂ ਨਾ ਠੱਗੇ ਜਾਇਓ। ਹੁਣ ਅਸੀਂ 3 ਤਰੀਕ ਨੂੰ ਜੋ ਮੁਲਾਜ਼ਮਾਂ ਦਾ ਜੁਆਇੰਟ ਫੋਰਮ ਦਾ ਇੱਕ ਫਰੰਟ ਬਣਿਆ ਹੋਇਆ ਹੈ, ਉਹਦਾ ਵੀ 3 ਤਰੀਕ ਨੂੰ ਚੰਡੀਗੜ੍ਹ ਹੈ। ਉਸ ਤੋਂ ਬਾਅਦ ਜਿੱਥੇ ਵੀ ਫੀਲਡ 'ਚ ਮੰਤਰੀ ਇਹ ਕਿਤੇ ਵੀ ਜਾਣਗੇ ਤਾਂ ਬਿਜਲੀ ਬੋਰਡ ਦਾ ਚੇਅਰਮੈਨ ਜਾਊਗਾ, ਉਹਦਾ ਘਿਰਾਓ ਕੀਤਾ ਜਾਊ। ਜਿਸ ਤਰ੍ਹਾਂ ਅਸੀਂ ਅੱਜ
ਧੰਨਵਾਦ।
ਗਰਮੀ ਦੇ ਵਿੱਚ ਅਸੀਂ ਧੁੱਪੇ ਖੜੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਮੰਤਰੀਆਂ ਨੂੰ, ਬਿਜਲੀ ਬੋਰਡ ਦੇ ਸੀਐਮ ਨੂੰ ਵੀ ਕਟਹਿਰੇ ਦੇ ਵਿੱਚ ਹੀ ਖੜਾ ਕੀਤਾ ਜਾਊ। ਲੋਕਾਂ ਦੇ ਅੱਗੇ ਅੱਗੇ ਨਾ ਕੋਈ ਖੜਾ ਤੇ ਨਾ ਕਿਸੇ ਨੇ ਖੜਨਾ ਹੈ। ਇਹ ਇਹਨਾਂ ਨੂੰ ਭੁਲੇਖਾ ਪੰਜਾਬ ਸਰਕਾਰ ਨੂੰ। ਅਸੀਂ ਤਾਂ ਮੋਦੀ ਦਾ ਜਾ ਕੇ ਉੱਥੇ ਸਾਡੇ ਸਮੁੱਚੇ ਮੁਲਾਜ਼ਮਾਂ ਤੇ ਕਿਸਾਨਾਂ ਨੇ ਗੋਡੇ ਨੱਕ ਦਮ ਕਰਤਾ ਸੀ। ਇਹ ਪੰਜਾਬ ਸਰਕਾਰ ਕੀ ਚੀਜ਼ ਹੈ, ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸ ਦਾਂਗੇ ਕਿ ਜੇ ਅਸੀਂ ਇਹਨੂੰ ਬਣਾਉਣ ਜਾਣਦੇ ਹਾਂ, ਹਟਾਉਣ ਵੀ ਜਾਣਦੇ ਆ। ਪਹਿਲਾਂ ਮਨਪ੍ਰੀਤ ਬਾਦਲ ਨੂੰ ਪੁੱਛ ਲਓ, ਇਹ ਮਾਲਵੇ ਦੀ ਧਰਤੀ ਤੋਂ ਜਦੋਂ ਕੋਈ ਲਹਿਰ ਚੱਲੀ ਹੈ, ਉਹਦਾ ਫਿਰ ਐਂਡ ਇੱਥੇ ਆ ਕੇ ਹੁੰਦਾ ਹੈ। ਜਦੋਂ ਇਧਰੋਂ ਜਾ ਕੇ ਕੋਈ ਐਂਡ ਲਹਿਰ ਚੱਲੀ ਹੈ, ਮਾਲਵੇ ਦੀ ਧਰਤੀ ਤੇ ਹੁੰਦਾ ਹੈ। ਹੁਣ ਜਿਹੜਾ ਇਹ ਮਾਲਵੇ ਦੀ ਧਰਤੀ ਤੋਂ ਵੱਡਾ ਸੰਘਰਸ਼ ਚੱਲਿਆ ਹੈ, ਅੱਜ ਅਸੀਂ ਪੰਜਾਬ ਸਰਕਾਰ ਦੇ ਕੰਨਾਂ 'ਚ ਜਿਹੜਾ ਤੇਲ ਪਾਇਆ, ਉਹਦੇ ਵਿੱਚ ਹੋਰ ਉਹਨੂੰ ਹਿਲਾਉਣਾ ਚਾਹੁੰਦੇ ਆ ਕਿ ਹੁਣ ਵੀ ਸਮਾਂ ਹੈ, ਇਸ ਤੋਂ ਬਾਅਦ ਜਿਮਨੀ ਚੋਣਾਂ ਆਉਣੀਆਂ ਚਾਰ, ਹਰਿਆਣਾ ਸਰਕਾਰ ਦੇ ਵਿੱਚ ਵੀ ਇਹਨਾਂ ਨੇ ਵੋਟਾਂ 'ਚ ਖੜਾ ਹੋਣਾ ਹੈ। ਆਪਾਂ ਉੱਥੇ ਵੀ ਵੱਡੇ ਲਾਹੇਵੰਦ ਹੋ ਕੇ ਸਮੁੱਚੇ ਪੰਜਾਬ ਦੇ ਮੁਲਾਜ਼ਮ ਜਾ ਕੇ ਉੱਥੇ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ ਕਿ ਇਹ ਭੰਡਾਂ ਦੀ ਸਰਕਾਰ ਹੈ, ਅਸੀਂ ਤਾਂ ਠੱਗੇ ਜਾਇਓ ਭਰਾਵੋ, ਤੁਸੀਂ ਨਾ ਠੱਗੇ ਜਾਇਓ। ਹੁਣ ਅਸੀਂ 3 ਤਰੀਕ ਨੂੰ ਜੋ ਮੁਲਾਜ਼ਮਾਂ ਦਾ ਜੁਆਇੰਟ ਫੋਰਮ ਦਾ ਇੱਕ ਫਰੰਟ ਬਣਿਆ ਹੋਇਆ ਹੈ, ਉਹਦਾ ਵੀ 3 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਪਿੱਟ ਸਿਆਪਾ ਹੈ। ਅਸੀਂ ਉਹ ਵੀ ਸਰਕਾਰ ਨੂੰ ਵਿਧਾਨ ਸਭਾ ਵੱਲ ਉੱਥੇ ਵੀ ਮਾਰਚ ਕਰਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰਿਆਂ ਦਾ ਇੱਥੋਂ ਮੈਂ ਧੰਨਵਾਦ ਕਰਦਾ।
ਪ੍ਰਧਾਨ ਜੀ, ਇੱਕ ਮਿੰਟ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।